ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਤੁਹਾਨੂੰ ਮੇਰੀ ਛੋਟੀ ਜਿਹੀ ਕਲਿੱਪ ਤੋਂ ਪਤਾ ਲੱਗ ਗਿਆ ਵਾ, ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਆ ਕੜੀ ਪਕੌੜੇ ਦੀ ਰੈਸਪੀ। ਤੇ ਆਓ ਸ਼ੇਅਰ ਕਰਦੇ ਆ ਤੁਹਾਡੇ ਨਾਲ। ਇੱਥੇ ਅਸੀਂ ਲਈ ਆ ਲੱਸੀ। ਤੁਸੀਂ ਚਾਹੋ ਤੇ ਦਹੀਂ ਦੀ ਵੀ ਕੜੀ ਬਣਾ ਸਕਦੇ ਹੋ, ਪਰ ਲੱਸੀ ਹੈ ਕਾਫੀ ਖੱਟੀ ਆ। ਤੇ ਇੱਧਰ ਅਸੀਂ ਵੇਸਣ ਲਿਆ ਵਾ ਪੂਜਾ ਦਾ। ਤੇ ਇੱਧਰ ਅਸੀਂ ਦੋ ਤਰ੍ਹਾਂ ਦੇ ਆਲੂ ਕੱਟੇ ਆ, ਇੱਕ ਪਕੌੜਿਆਂ ਵਾਸਤੇ ਤੇ ਇੱਕ ਤੜਕੇ ਵਾਸਤੇ। ਤੇ ਪਿਆਜ਼ ਵੀ ਅਸੀਂ ਸਲਾਈਸ ਕਰ ਲਿਆ ਹੋਇਆ ਵਾ, ਲਸਣ ਵੀ ਬਰੀਕ, ਮਿਰਚ ਵੀ ਬਰੀਕ ਆ ਤੇ ਅਦਰਕ ਸਾਡਾ ਵੀ ਬਰੀਕ ਆ। ਸਾਰੀਆਂ ਚੀਜ਼ਾਂ ਨੂੰ ਅਸੀਂ ਕਟਿੰਗ ਕਰਕੇ ਤਿਆਰ ਕਰ ਲਿਆ ਹੋਇਆ ਵਾ। ਇੱਧਰ ਅਸੀਂ ਸਾਬਤ ਮਸਾਲੇ ਜਿਹੜੇ ਕੜੀ ਵਿੱਚ ਸਭ ਤੋਂ ਪਹਿਲਾਂ ਐਡ ਕਰਨੇ ਆ, ਧਨੀਆ ਹੋ ਗਿਆ, ਸੁੱਕਾ ਧਨੀਆ ਹੋ ਗਿਆ, ਜੀਰਾ, ਕਾਲੀ ਮਿਰਚ ਤੇ ਮੇਥੀ ਦਾਣਾ। ਇੱਧਰ ਅਸੀਂ ਲਈ ਆ ਹਿੰਗ, ਕੜੀ ਪੱਤਾ ਤੇ ਸੁੱਕੀ ਮੇਥੀ, ਲਾਲ ਮਿਰਚਾਂ ਜਿਹੜੀਆਂ ਸੁੱਕੀਆਂ ਤੇ ਨਾਲ ਹੀ ਤੇਜ ਪੱਤਾ। ਸਭ ਤੋਂ ਪਹਿਲਾਂ ਅਸੀਂ ਕੜੀ ਦਾ ਜਿਹੜਾ ਬੈਟਰ ਆ ਉਹ ਲੱਗੇ ਆ ਤਿਆਰ ਕਰਨ। ਲੱਸੀ ਵਿੱਚ ਐਡ ਕਰ ਲਈ ਆ। ਲੱਸੀ ਦੀ ਜਿਹੜੀ ਕੁਆਂਟਿਟੀ ਆ ਉਹ ਮੈਂ ਮੀਡੀਅਮ ਜਿਹੀ ਲਈ ਆ, ਕਿਉਂਕਿ ਖੱਟੀ ਕਾਫੀ ਸੀ ਲੱਸੀ। ਤੇ ਹੁਣ ਇਹਦੇ ਵਿੱਚ ਮੈਂ ਐਡ ਕਰਾਂਗੀ 1.5 ਕੌਲੀ ਵੇਸਣ। ਤੇ ਕੌਲੀ ਦਾ ਸਾਈਜ਼ ਮੀਡੀਅਮ ਹੀ ਆ, ਬਹੁਤ ਜ਼ਿਆਦਾ ਵੱਡੀ ਕੌਲੀ ਨਹੀਂ ਹੈਗੀ ਨਾ ਛੋਟੀ, ਜਿਹੜੀ ਰੈਗੂਲਰ ਜਿਹੜੀ ਲਿਕੁਇਡ ਸਬਜ਼ੀ ਵਾਸਤੇ ਆ ਉਹਦਾ ਯੂਜ਼ ਕੀਤਾ ਵਾ। ਤੇ ਵੇਸਣ ਐਡ ਕਰਨ ਤੋਂ ਬਾਅਦ ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ ਇੱਕ ਵਾਰੀ, ਤਾਂ ਕਿ ਇਹਦੇ ਵਿੱਚ ਵੇਸਣ ਦੀ ਕੋਈ ਵੀ ਗੁਠਲੀ ਜਿਹੜੀ ਆ ਉਹ ਨਾ ਰਵੇ ਤੇ ਵੇਸਣ ਜਿਹੜਾ ਸਾਡਾ ਚੰਗੀ ਤਰ੍ਹਾਂ ਕੜੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜੇ। ਵੇਸਣ ਸਾਡਾ ਮਿਕਸ ਹੋ ਗਿਆ ਹੋਇਆ ਵਾ। ਹੁਣ ਅਸੀਂ ਐਡ ਕਰਨ ਲੱਗੇ ਹਾਂ ਸਾਬਤ ਮਸਾਲੇ, ਖੜੇ ਮਸਾਲੇ ਜਿਹਨੂੰ ਕਹਿੰਦੇ ਹਾਂ ਅਸੀਂ, ਜਿਹੜਾ ਅਸੀਂ ਜੀਰਾ, ਕਾਲੀ ਮਿਰਚ, ਧਨੀਆ ਤੇ ਮੇਥੀ ਦਾਣਾ ਲਿਆ ਵਾ। ਇਹਨਾਂ ਚਾਰਾਂ ਚੀਜ਼ਾਂ ਨੂੰ ਐਡ ਕਰ ਦਿੰਦੇ ਹਾਂ। ਤੇ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਹੁਣ ਮੈਂ ਇਹਦੇ ਵਿੱਚ ਨਾਲ ਦੇ ਨਾਲ ਜਿਹੜਾ ਨਮਕ ਆ ਉਹ ਵੀ ਐਡ ਕਰਨ ਲੱਗੀ ਆ। ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਐਡ ਕਰ ਸਕਦੇ ਹੋ। ਤੇ ਨਾਲ ਦੇ ਨਾਲ ਹਲਦੀ ਪਾਊਡਰ ਆ, ਉਹਨੂੰ ਵੀ ਐਡ ਕਰ ਲਿਆ ਵਾ। ਤੇ ਹੁਣ ਇਹਨਾਂ ਚੀਜ਼ਾਂ ਨੂੰ ਸਾਰੀਆਂ ਨੂੰ ਅਸੀਂ ਇੱਕ ਵਾਰੀ ਫਿਰ ਮਿਕਸ ਕਰ ਦਿੰਦੇ ਆ। ਜਿਹੜੇ ਸਾਬਤ ਮਸਾਲੇ ਸਾਡੇ ਕੜੀ ਵਿੱਚ ਹੌਲੀ ਹੌਲੀ ਜਦੋਂ ਪੱਕਦੇ ਆ ਤੇ ਉਹਦਾ ਫਲੇਵਰ ਬਹੁਤ ਵਧੀਆ ਆਉਂਦਾ ਵਾ। ਤੇ ਪਾਣੀ ਅਸੀਂ ਆਪਣੇ ਹਿਸਾਬ ਨਾਲ ਐਡ ਕਰ ਲਿਆ ਵਾ, ਵੇਸਣ ਦੇ ਹਿਸਾਬ ਨਾਲ, ਕਿਉਂਕਿ ਵੇਸਣ ਵਧੀਆ ਹੋਵੇ ਤੇ ਪਾਣੀ ਜਿਹੜਾ ਵਾ ਘੱਟ ਹੀ ਯੂਜ਼ ਹੁੰਦਾ ਵਾ, ਕਿਉਂਕਿ ਵੇਸਣ ਵੀ ਅਸੀਂ ਘੱਟ ਯੂਜ਼ ਕਰਦੇ ਹਾਂ, ਪਾਣੀ ਵੀ ਉਸੇ ਹਿਸਾਬ ਨਾਲ, ਇਹ ਵੇਸਣ 'ਤੇ ਡਿਪੈਂਡ ਆ। ਚਲੋ ਜੀ, ਸਾਡੀ ਕੜੀ ਦਾ ਬੈਟਰ ਤਿਆਰ ਆ। ਇੱਧਰ ਅਸੀਂ ਪਕੌੜਿਆਂ ਦਾ ਬੈਟਰ ਵੀ ਤਿਆਰ ਕਰ ਲੈਂਦੇ ਹਾਂ, ਕਿਉਂਕਿ ਇਹਨੂੰ 10 ਮਿੰਟ ਦੀ ਰੈਸਟ ਵੀ ਦੇਣੀ ਅਸੀਂ। ਪਿਆਜ਼ ਸਲਾਈਸ ਕੀਤੇ ਅਸੀਂ ਐਡ ਕਰ ਲਿਆ। ਨਾਲ ਦੇ ਨਾਲ ਅਸੀਂ ਥੋੜ੍ਹਾ ਜਿਹਾ ਅਦਰਕ ਜਿਹੜਾ ਬਰੀਕ ਕੱਟਿਆ ਵਾ ਤੇ ਹਰੀ ਮਿਰਚ ਆ, ਉਹਨੂੰ ਵੀ ਅਸੀਂ ਐਡ ਕਰ ਲਿਆ ਵਾ।
ਹੁਣ ਅਸੀਂ ਇਹਦੇ ਵਿੱਚ ਐਡ ਕਰਨ ਲੱਗੇ ਆ ਆਲੂ, ਜਿਹੜੇ ਬਰੀਕ ਕੱਟੇ ਸੀ ਸਭ ਤੋਂ ਪਹਿਲਾਂ ਅਸੀਂ। ਤੇ ਆਪਾਂ ਹੁਣ ਇਹਨਾਂ ਸਾਰਿਆਂ ਨੂੰ ਇੱਕ ਵਾਰੀ ਮਿਕਸ ਕਰ ਦਿੰਨੇ ਆ, ਆਲੂ ਪਿਆਜ਼ ਨੂੰ ਚੰਗੀ ਤਰ੍ਹਾਂ। ਤੇ ਹੁਣ ਆਪਾਂ ਐਡ ਕਰਨ ਲੱਗੇ ਆ ਇੱਕ ਕੌਲੀ ਵੇਸਣ। ਥੋੜ੍ਹਾ ਜਿਹਾ ਵੇਸਣ ਮੈਂ ਸਾਈਡ ਤੇ ਰੱਖ ਲਿਆ ਵਾ, ਪਰ ਮੈਂ ਪੂਰਾ ਇੱਕ ਕੌਲੀ ਵੇਸਣ ਆ ਜਿਹੜਾ ਉਹਨੂੰ ਐਡ ਕੀਤਾ ਵਾ, ਕਿਉਂਕਿ ਥੋੜ੍ਹੇ ਜਿਹੇ ਪਕੌੜੇ ਤੁਹਾਨੂੰ ਪਤਾ ਬੱਚੇ ਵੈਸੇ ਵੀ ਖਾ ਲੈਂਦੇ ਆ ਜਦੋਂ ਕੱਢੋ। ਤੇ ਨਾਲ ਦੇ ਨਾਲ ਨਮਕ ਤੇ ਕਾਲੀ ਮਿਰਚ, ਇਸ ਤੋਂ ਇਲਾਵਾ ਹੋਰ ਕੋਈ ਚੀਜ਼ ਨਹੀਂ ਐਡ ਕਰਾਂਗੇ। ਤੇ ਪਾਣੀ ਐਡ ਕਰਕੇ ਤੇ ਇਹਦਾ ਜਿਹੜਾ ਬੈਟਰ ਆ ਉਹਨੂੰ ਤਿਆਰ ਕਰ ਲੈਂਦੇ ਪਕੌੜਿਆਂ ਦਾ। ਜਿਹੜਾ ਕੌਲੀ ਵਾਲਾ ਵੇਸਣ ਆ ਉਹ ਵੀ ਅਸੀਂ ਇਹਦੇ ਵਿੱਚ ਹੀ ਐਡ ਕਰ ਦੇਣਾ ਵਾ। ਇੱਥੇ ਵੇਸਣ ਸਾਨੂੰ ਘੱਟ ਲੱਗਾ ਵਾ, ਇਸ ਕਰਕੇ ਉਹ ਵੀ ਵੇਸਣ ਜਿਹੜਾ ਅਸੀਂ ਰੱਖਿਆ ਵਾ ਥੋੜ੍ਹਾ ਜਿਹਾ, ਉਹ ਵੀ ਐਡ ਕਰ ਦਿੱਤਾ ਵਾ। ਯਾਨੀ ਇੱਕ ਕੌਲੀ ਵੇਸਣ ਅਸੀਂ ਪਕੌੜਿਆਂ ਲਈ ਯੂਜ਼ ਕੀਤਾ ਇੱਥੇ ਤੇ ਡੇਢ ਕੌਲੀ ਅਸੀਂ ਕੜੀ ਲਈ। ਇੱਧਰ ਸਾਡੀਆਂ ਦੋਨੋਂ ਚੀਜ਼ਾਂ ਹੁਣ ਤਿਆਰ ਆ। ਇੱਕ ਪਾਸੇ ਪਕੌੜੇ ਦਾ ਬੈਟਰ, ਇਹਨੂੰ 10 ਮਿੰਟ ਦੀ ਰੈਸਟ ਲਈ ਰੱਖ ਦਿੰਦੇ ਆ, ਤੇ ਦੂਸਰੇ ਪਾਸੇ ਜਿਹੜੀ ਕੜੀ ਦਾ ਬੈਟਰ ਆ ਉਹ ਵੀ ਸਾਡਾ ਤਿਆਰ ਆ। ਇੱਕ ਵਾਰੀ ਮਿਕਸ ਕਰ ਦਿੰਦੇ ਆ ਇਹਨੂੰ ਵੀ, ਕਿਉਂਕਿ ਇਹਨੂੰ ਵੀ ਰੈਸਟ ਮਿਲ ਗਈ ਹੋਈ ਆ 5-10 ਮਿੰਟ ਦੀ। ਤੇ ਹੁਣ ਅਸੀਂ ਗੈਸ ਦੇ ਉੱਪਰ ਰੱਖ ਦਿੱਤੀ ਆ ਕੜਾਈ, ਤੇ ਕੜਾਈ ਦੇ ਵਿੱਚ ਜਿਹੜਾ ਇਹ ਸਾਡਾ ਲੱਸੀ ਵਾਲਾ ਬੈਟਰ ਆ ਵੇਸਣ ਦਾ, ਇਹਨੂੰ ਐਡ ਕਰ ਦਿੱਤਾ ਵਾ। ਤੇ ਜਦੋਂ ਅਸੀਂ ਸਟਾਰਟਿੰਗ ਤੇ ਕੜੀ ਨੂੰ ਲਗਾਤਾਰ ਹਿਲਾਵਾਂਗੇ ਤਾਂ ਕਿ ਜਿਹੜਾ ਵੇਸਣ ਥੱਲੇ ਚਿਪਕੇ ਨਾ। ਫਲੇਮ ਅਸੀਂ ਸਟਾਰਟਿੰਗ ਤੇ ਹਾਈ ਹੀ ਰੱਖਾਂਗੇ, ਬਾਅਦ ਚੋਂ ਲੋ ਕਰਾਂਗੇ। ਤੇ ਇੱਧਰ ਹੁਣ ਅਸੀਂ ਦੂਸਰੀ ਸਾਈਡ ਜਿਹੜੀ ਪਕੌੜੇ ਕੱਢਣੇ ਆ ਉਹਦੇ ਵਾਸਤੇ ਕੜਾਈ ਰੱਖ ਲਈ ਆ ਤੇ ਤੇਲ ਐਡ ਕਰਤਾ ਗਰਮ ਹੋਣ ਲਈ। ਜਿੰਨੀ ਦੇਰ ਸਾਡਾ ਤੇਲ ਪੂਰੀ ਤਰ੍ਹਾਂ ਗਰਮ ਹੋ ਕੇ ਤਿਆਰ ਹੋਏਗਾ, ਉਨੀ ਦੇਰ ਅਸੀਂ ਕੜੀ ਲਗਾਤਾਰ ਚਲਾਵਾਂਗੇ। ਜਦੋਂ ਕੜੀ ਨੂੰ ਬੋਇਲ ਆਉਣਾ ਸ਼ੁਰੂ ਹੋ ਜਾਏਗਾ, ਦੇਖੋ ਬੋਇਲ ਆਉਣਾ ਸ਼ੁਰੂ ਹੋ ਗਿਆ ਹੋਇਆ ਵਾ, ਤੇ ਹੁਣ ਜ਼ਿਆਦਾ ਧਿਆਨ ਸਾਨੂੰ ਦੇਣਾ ਪੈਣਾ ਵਾ ਤਾਂ ਕਿ ਕੜੀ ਉਬਲ ਕੇ ਬਾਹਰ ਨਾ ਆ ਜਾਏ। ਤੇ ਜਿਹੜਾ ਬੈਟਰ ਬਿਲਕੁਲ ਪਾਣੀ ਵਰਗਾ ਸੀ ਤੇ ਇਹਦੀ ਕੰਸਿਸਟੈਂਸੀ ਬਿਲਕੁਲ ਸਹੀ ਆ ਗਈ ਹੋਈ ਆ। ਹੁਣ ਇੱਧਰ ਤੇਲ ਗਰਮ ਆ ਤੇ ਚਲੋ ਜੀ ਪਕੌੜੇ ਕੱਢਦੇ ਹਾਂ ਅਸੀਂ। ਪਕੌੜੇ ਤੁਸੀਂ ਤੇਲ ਦੇ ਵਿੱਚ ਹੱਥ ਨਾਲ ਵੀ ਐਡ ਕਰ ਲਓ, ਮੈਂ ਇੱਥੇ ਚਮਚ ਦੀ ਹੈਲਪ ਨਾਲ ਲੱਗੀ ਹਾਂ ਐਡ ਕਰਨ, ਇੱਕੋ ਸਾਈਜ਼ ਦੇ ਰੱਖਾਂਗੀ।
ਤੇ ਪਕੌੜਿਆਂ ਨੂੰ ਅਸੀਂ ਗੋਲਡਨ ਬਰਾਊਨ ਤੱਕ ਚੰਗੀ ਤਰ੍ਹਾਂ ਪਕਾਵਾਂਗੇ ਤੇ ਇੱਕ ਦੋ ਵਾਰੀ ਇਹਨਾਂ ਨੂੰ ਪਲਟਾਂਗੇ ਤਾਂ ਕਿ ਅੰਦਰੋਂ ਵੀ ਵੇਸਣ ਸਾਡਾ ਚੰਗੀ ਤਰ੍ਹਾਂ ਪੱਕ ਜੇ। ਜਦੋਂ ਥੋੜ੍ਹਾ ਜਿਹਾ ਕਲਰ ਚੇਂਜ ਹੋ ਜਾਏਗਾ, ਇੱਕ ਵਾਰੀ ਅਸੀਂ ਇਹਨੂੰ ਫੇਰ ਪਲਟਾਂਗੇ। ਇੱਧਰ ਸਾਡੇ ਪਕੌੜੇ ਬਿਲਕੁਲ ਤਿਆਰ ਆ ਤੇ ਇਹਨਾਂ ਨੂੰ ਅਸੀਂ ਬਾਹਰ ਕੱਢ ਲੈਂਦੇ ਆ ਤੇ ਫਿਰ ਦੁਬਾਰਾ ਤੋਂ ਜਿਹੜਾ ਪਕੌੜਿਆਂ ਵਾਲਾ ਬੈਟਰ ਆ, ਉਹਨੂੰ ਐਡ ਕਰਾਂਗੇ। ਤੇ ਵੇਸਣ ਜਿਹੜਾ ਕਾਫੀ ਵਧੀਆ ਸੀ, ਜਿਹੜੇ ਪਕੌੜੇ ਆ ਕਾਫੀ ਜ਼ਿਆਦਾ ਫੁੱਲ ਗਏ ਆ। ਚਲੋ ਜੀ, ਦੂਸਰੀ ਵਾਰੀ ਅਸੀਂ ਜਿਹੜਾ ਪਕੌੜਿਆਂ ਦਾ ਬੈਟਰ ਐਡ ਕਰ ਦਿੱਤਾ ਵਾ। ਤਿੰਨ ਵਾਰੀ ਇਹ ਪ੍ਰੋਸੈਸ ਕੀਤਾ ਸੀ ਪਕੌੜਿਆਂ ਵਾਲਾ ਤੇ ਸਾਡੇ ਪਕੌੜੇ ਸਾਰੇ ਤਿੰਨੋਂ ਟਾਈਮ 'ਚ ਤਿਆਰ ਹੋ ਗਏ ਨੇ। ਇੱਧਰ ਜਿਹੜੀ ਕੜੀ ਆ, ਇਹ ਵੀ ਬੋਇਲ ਤੇ ਆ ਬਿਲਕੁਲ। ਜਿੰਨਾ ਚਿਰ ਇਹਨੂੰ ਬੋਇਲ ਹੋ ਕੇ ਵਿੱਚ ਨਹੀਂ ਜਾਏਗੀ ਕੜਾਹੀ ਤੇ ਦੁਬਾਰਾ ਤੋਂ, ਉਨੀ ਦੇਰ ਅਸੀਂ ਲਗਾਤਾਰ ਇਹਨੂੰ ਚਲਾਵਾਂਗੇ। ਇੱਧਰ ਵੀ, ਇੱਧਰ ਨਾਲ ਦੇ ਨਾਲ ਪਕੌੜੇ ਵੀ ਦੇਖ ਲੈਂਦੇ ਆ, ਇਹ ਵੀ ਹੋ ਗਏ ਹੋਏ ਆ। ਕੜੀ ਚਾਹੋ ਤੇ ਤੁਸੀਂ ਕੁੱਕਰ ਵਿੱਚ ਵੀ ਬਣਾ ਸਕਦੇ ਹੋ, ਪਰ ਕੜੀ 'ਚ ਬਣਾਉਣ ਦਾ ਰੀਜ਼ਨ ਇਹ ਸੀ ਕਿ ਜਿਹੜੀ ਕੜੀ ਆ ਬਾਹਰ ਨਹੀਂ ਨਿਕਲੇਗੀ, ਲਗਾਤਾਰ ਚਲਾਉਂਦੇ ਰਵਾਂਗੇ ਅਸੀਂ। ਆ ਦੇਖੋ ਜੀ, ਹੁਣ ਜਿਹੜਾ ਬੋਇਲ ਆਣਾ ਜਿਹੜਾ ਕੜੀ ਵਾਲਾ ਸ਼ੁਰੂ ਹੋ ਗਿਆ ਵਾ, ਜਾਣੀ ਕੜੀ ਸਾਡੀ ਰਿੱਝਣੀ ਸ਼ੁਰੂ ਹੋ ਗਈ ਹੋਈ ਆ। ਹੁਣ ਅਸੀਂ ਜਿਹੜੀ ਗੈਸ ਦੀ ਫਲੇਮ ਲੋ ਕਰ ਦੇਵਾਂਗੇ। ਇੱਧਰ ਸਾਡੇ ਪਕੌੜੇ ਸਾਰੇ ਤਿਆਰ ਆ ਤੇ ਹੁਣ ਅਸੀਂ ਕਰਾਂਗੇ ਤੜਕੇ ਦੀ ਤਿਆਰੀ। ਸਭ ਤੋਂ ਪਹਿਲਾਂ ਅਸੀਂ ਵਿੱਚ ਕੜੀ ਪੱਤਾ ਐਡ ਕੀਤਾ ਵਾ, ਤੇਜ਼ ਪੱਤਾ ਵੀ ਐਡ ਕਰ ਦਿੱਤਾ ਵਾ ਤੇ ਲਾਲ ਮਿਰਚ ਸੁੱਕੀ ਜਿਹੜੀ ਸਾਬਤ ਆ, ਉਹ ਵੀ ਐਡ ਕੀਤੀ ਆ। ਥੋੜ੍ਹੀ ਜਿਹੀ ਹਿੰਗ ਆ ਜਿਹੜੀ, ਉਹ ਮੈਂ ਐਡ ਕਰਨ ਲੱਗੀ ਆ ਤੜਕੇ ਦੇ ਵਿੱਚ। ਹਲਕਾ ਜਿਹਾ ਇਹਨਾਂ ਨੂੰ ਫਰਾਈ ਕਰਾਂਗੇ। ਗੈਸ ਇੱਥੇ ਮੈਂ ਬੰਦ ਕੀਤਾ ਹੋਇਆ ਸੀ ਕਿਉਂਕਿ ਜਿਹੜਾ ਤੇਲ ਆ ਕਾਫੀ ਗਰਮ ਸੀ ਤੇ ਅਸੀਂ ਗੈਸ ਨੂੰ ਬੰਦ ਕਰਕੇ ਸਾਰੀਆਂ ਚੀਜ਼ਾਂ ਵਿੱਚ ਐਡ ਕੀਤੀਆਂ ਸੀ। ਉਸ ਤੋਂ ਬਾਅਦ ਅਸੀਂ ਦੁਬਾਰਾ ਗੈਸ ਨੂੰ ਔਨ ਕੀਤਾ ਵਾ। ਜਿਹੜਾ ਲਸਣ ਆ, ਉਹ ਵੀ ਅਸੀਂ ਪਾ ਦਿੱਤਾ ਵਿੱਚ, ਅਦਰਕ ਵੀ ਪਾ ਦਿੱਤਾ ਵਾ। ਫਲੇਮ ਇੱਥੇ ਥੋੜ੍ਹੀ ਲੋ ਹੀ ਰੱਖਾਂਗੇ।
ਹਰੀਆਂ ਮਿਰਚਾਂ ਜਿਹੜੀਆਂ ਬਰੀਕ ਕੱਟੀਆਂ, ਉਹ ਵੀ ਐਡ ਕਰ ਦਿੱਤੀਆਂ ਵਾ ਅਸੀਂ। ਇਹਨਾਂ ਨੂੰ ਥੋੜ੍ਹਾ ਜਿਹਾ ਫਰਾਈ ਕਰ ਲੈਂਦੇ ਆ। ਲਸਣ ਦਾ ਜਿਹੜਾ ਹਲਕਾ ਜਿਹਾ ਕਲਰ ਚੇਂਜ ਹੋ ਜਾਏਗਾ, ਫਿਰ ਅਸੀਂ ਨਾਲ ਦੇ ਨਾਲ ਹੀ ਪਿਆਜ਼ ਜਿਹੜਾ ਐਡ ਕਰ ਦਿੰਦੇ ਆ। ਪਿਆਜ਼ ਹਲਕਾ ਜਿਹਾ ਫਰਾਈ ਹੋਣ ਤੋਂ ਬਾਅਦ ਅਸੀਂ ਜਿਹੜੇ ਆਲੂ ਕੱਟੇ ਆ, ਉਹ ਐਡ ਕਰ ਦਿੱਤੇ ਆ। ਇਹਨਾਂ ਨੂੰ ਅਸੀਂ ਸਲਾਈਸ 'ਚ ਕੱਟਿਆ ਸੀ ਤਾਂ ਕਿ ਕੜ੍ਹੀ ਦੇ ਵਿੱਚ ਤੁਹਾਨੂੰ ਪਤਾ ਆਲੂ ਜਿਹੜੇ ਆ ਕਾਫੀ ਵਧੀਆ ਲੱਗਦੇ ਆ। ਛੋਟੇ ਸਾਈਜ਼ ਦੇ ਨਹੀਂ ਕੱਟੇ ਅਸੀਂ ਤਾਂ ਕਿ ਕੜ੍ਹੀ ਦੇ ਵਿੱਚ ਜਿਹੜੇ ਆਲੂ ਆ ਘੁਲ ਨਾ ਜਾਣ। ਤੇ ਚਲੋ ਜੀ, ਇੱਧਰ ਸਾਡਾ ਤੜਕਾ ਤਿਆਰ ਹੁੰਦਾ ਵਾ ਤੇ ਦੂਸਰੀ ਸਾਈਡ ਅਸੀਂ ਕੜ੍ਹੀ ਨੂੰ ਵੀ ਧਿਆਨ ਦਿੰਦੇ ਆ। ਇਹਦੇ ਵਿੱਚ ਨਾਲ ਦੇ ਨਾਲ ਤੜਕੇ 'ਚ ਅਸੀਂ ਥੋੜ੍ਹਾ ਜਿਹਾ ਨਮਕ ਐਡ ਕੀਤਾ ਵਾ, ਸਿਰਫ ਤੜਕੇ ਲਈ, ਤਾਂ ਕਿ ਆਲੂ ਜਿਹੜੇ ਥੋੜ੍ਹੇ ਜਿਹੇ ਸੋਫਟ ਹੋ ਜਾਣ। ਇੱਧਰ ਪਿਆਜ਼ ਵੀ ਸਾਡਾ ਭੁੱਜ ਗਿਆ ਵਾ ਤੇ ਆਲੂ ਵੀ ਸਾਡੇ ਸੋਫਟ ਹੋ ਗਏ ਹੋਏ ਆ। ਇੱਧਰ ਕੜ੍ਹੀ ਵੀ ਬੋਇਲ ਹੋਣ ਆ ਗਈ ਹੋਈ ਆ, ਯਾਨੀ ਸ਼ੁਰੂ ਹੋ ਗਿਆ ਆ ਵਾ ਪ੍ਰੋਸੈਸ। 60% ਯਾਨੀ ਕੁੱਕ ਆ, 40% ਰਹਿ ਗਈ ਆ। ਇਹਨੂੰ ਲੋ ਫਲੇਮ ਤੇ ਅਸੀਂ ਇਸੇ ਤਰ੍ਹਾਂ ਪਕਾਵਾਂਗੇ। ਚਲੋ ਜੀ, ਇੱਧਰ ਸਾਡਾ ਤੜਕਾ ਬਿਲਕੁਲ ਤਿਆਰ ਆ ਤੇ ਹੁਣ ਅਸੀਂ ਇਹਦੇ ਵਿੱਚ ਐਡ ਕਰਨ ਲੱਗੇ ਆ ਗਰਮ ਮਸਾਲਾ 1 ਚਮਚ ਤੇ ਥੋੜ੍ਹੀ ਜਿਹੀ ਕਲਰ ਲਈ ਦੇਗੀ ਮਿਰਚ ਦਾ ਯੂਜ਼ ਕਰਨ ਲੱਗੀ ਆ ਮੈਂ ਇੱਥੇ। ਜ਼ਿਆਦਾ ਨਹੀਂ, ਥੋੜ੍ਹੀ ਜਿਹੀ, ਅੱਧੇ ਚਮਚ ਤੋਂ ਵੀ ਘੱਟ ਆ। ਤੇ ਹੁਣ ਇਹਨਾਂ ਨੂੰ ਮਿਕਸ ਕਰ ਦਿੰਦੇ ਅਸੀਂ। ਤੇ ਇੱਧਰ ਅਸੀਂ ਜਿਹੜਾ ਗੈਸ ਆ, ਇਹਨੂੰ ਕਰ ਦੇਵਾਂਗੇ ਆਫ। ਤੇ ਤੜਕਾ ਥੋੜ੍ਹੀ ਦੇਰ ਅਸੀਂ ਠੰਡਾ ਹੋਣ ਦੇਵਾਂਗੇ, ਬਾਅਦ ਚੋਂ ਐਡ ਕਰਾਂਗੇ। ਜਿੰਨਾ ਚਿਰ ਸਾਡੀ ਕੜ੍ਹੀ ਪੱਕ ਕੇ ਪੂਰੀ ਤਰ੍ਹਾਂ ਤਿਆਰ ਨਹੀਂ, ਓਨਾ ਚਿਰ ਅਸੀਂ ਤੜਕਾ ਨਹੀਂ ਐਡ ਕਰਾਂਗੇ। ਇੱਧਰ ਜਿਹੜੀ ਕੜ੍ਹੀ ਆ, ਦੇਖੋ ਜੀ, ਸਾਡੀ ਕੜ੍ਹੀ ਪੱਕ ਗਈ ਹੋਈ ਆ, ਇਹਦੀ ਕੰਸਿਸਟੈਂਸੀ ਵੀ ਬਿਲਕੁਲ ਠੀਕ ਆ। ਤੇ ਹੁਣ ਅਸੀਂ ਇਹਦੇ ਵਿੱਚ ਲੱਗੇ ਆ ਤੜਕਾ ਐਡ ਕਰਨ, ਤਾਂ ਕਿ ਜਿਹੜਾ ਤੜਕਾ ਵਾ ਉਹ ਵੀ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜੇ। ਤੇ ਥੋੜ੍ਹੀ ਦੇਰ ਹੁਣ ਅਸੀਂ ਕੜ੍ਹੀ ਨੂੰ ਤੜਕੇ ਦੇ ਨਾਲ ਪਕਾਵਾਂਗੇ।
ਤੜਕੇ ਦੇ ਨਾਲ ਇਸ ਕਰਕੇ ਪਕਾ ਰਹੇ ਹਾਂ ਤਾਂ ਕਿ ਸਾਰੀਆਂ ਚੀਜ਼ਾਂ ਆਪਸ 'ਚ ਚੰਗੀ ਤਰ੍ਹਾਂ ਮਿਕਸ ਹੋ ਜਾਣ, ਫਲੇਵਰ ਵਧੀਆ ਆ ਜਾਣ। ਹੁਣ ਅਸੀਂ ਇਹਦੇ ਵਿੱਚ ਜਿਹੜੀ ਆ ਮੇਥੀ, ਸੁੱਕੀ ਮੇਥੀ ਜਿਹਨੂੰ ਅਸੀਂ ਕਹਿੰਦੇ ਆ, ਉਹ ਐਡ ਕਰਨ ਲੱਗੇ ਆ। ਇਹਦੇ ਨਾਲ ਫਲੇਵਰ ਵੀ ਬਹੁਤ ਵਧੀਆ ਆਉਂਦਾ ਵਾ। ਸਾਡੀ ਕੜੀ ਜਿਹੜੀ ਬਿਲਕੁਲ ਤਿਆਰ ਆ। ਤੇ ਇਸ ਤੋਂ ਬਾਅਦ ਅਸੀਂ ਇਹਦੇ ਵਿੱਚ ਐਡ ਕਰਾਂਗੇ ਜਿਹੜੇ ਪਕੌੜੇ ਸੀ। ਗੈਸ ਨੂੰ ਆਫ ਕਰਕੇ ਫਿਰ ਅਸੀਂ ਐਡ ਕਰਾਂਗੇ ਪਕੌੜੇ। ਇੱਧਰ ਸਾਡੀ ਕੜੀ ਪੂਰੀ ਤਰ੍ਹਾਂ ਕੁੱਕ ਆ। ਹੁਣ ਅਸੀਂ ਲੱਗੇ ਆ ਪਕੌੜੇ ਐਡ ਕਰਨ। ਗੈਸ ਬਿਲਕੁਲ ਅਸੀਂ ਲੋ ਕਰ ਦਿੱਤਾ ਵਾ ਤੇ ਪਕੌੜੇ ਐਡ ਕਰਦੇ ਸਾਰ ਹੀ ਅਸੀਂ ਜਿਹੜੀ ਗੈਸ ਆ, ਇਹਨੂੰ ਆਫ ਕਰ ਦੇਵਾਂਗੇ। ਤੇ ਸਾਡੀ ਪਕੌੜਿਆਂ ਵਾਲੀ ਕੜੀ ਬਿਲਕੁਲ ਤਿਆਰ ਆ। ਤੁਸੀਂ ਵੀ ਮੇਰੀ ਇਹ ਜਿਹੜੀ ਰੈਸਪੀ ਆ, ਘਰ ਟਰਾਈ ਕਰਕੇ ਦੇਖਿਓ, ਇਸ ਤਰੀਕੇ ਨਾਲ ਕੜੀ ਬਣਾ ਕੇ ਜ਼ਰੂਰ ਦੇਖਿਓ, ਜ਼ਰੂਰ ਪਸੰਦ ਆਵੇਗੀ ਤੁਹਾਨੂੰ। ਕਈ ਲੋਕੀ ਤੜਕਾ ਲਗਾ ਕੇ ਕੜੀ ਨੂੰ ਬਣਾਉਂਦੇ ਆ, ਪਰ ਮੈਂ ਤੜਕਾ ਅਲੱਗ ਲਗਾਇਆ ਵਾ ਤੇ ਜਿਹੜੀ ਕੜੀ ਆ, ਉਹ ਕੜੀ ਜਿਹੜੀ ਆ ਅਲੱਗ ਪਕਾਈ ਆ। ਤੇ ਵੀਡੀਓ ਪਸੰਦ ਆਉਣ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।